Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜ੍ਹੇ ਹਾਂ ਮੇਰੇ ਪਿੰਡ ਟੱਲੇਵਾਲ ਵਿੱਚ। ਸਾਡੇ ਨਾਲ ਅੱਜ ਵੀਰ ਬਦਰੇ ਤੋਂ ਆਏ ਨੇ ਤੇ ਸਮਾਜ ਸੇਵੀ ਰਾਜੂ ਵੀ ਸਾਡੇ ਨਾਲ ਮੌਜੂਦ ਹੈ। ਇਹਨਾਂ ਨੇ ਵੀ ਕਈ ਪਰਿਵਾਰਾਂ ਦੇ ਪਹਿਲਾਂ ਵੀ ਮਦਦ ਕਰਵਾਈ ਆ। ਤਾਂ ਅੱਜ ਇਸ ਪਰਿਵਾਰ ਬਾਰੇ ਤੁਹਾਨੂੰ ਦੱਸ ਦਈਏ ਕਿ ਇਸ ਪਰਿਵਾਰ ਦੇ ਵੀਰ ਦੇ ਦੋ ਬੇਟੀਆਂ ਨੇ, ਦੋਨੋਂ ਪੜ੍ਹਦੀਆਂ ਨੇ। ਜਿਵੇਂ ਕਹਿੰਦੇ ਆ ਕਿ ਮਹਿੰਗਾਈ ਦੇ ਦੌਰ ਦੇ ਵਿੱਚ ਮਹਿੰਗਾਈ ਇਨਸਾਨ ਦਾ ਲੱਕ ਤੋੜ ਦਿੰਦੀ ਆ। ਅੱਜ ਇਹ ਪੂਰਾ ਪਰਿਵਾਰ ਜਿਹੜੇ ਇਹ ਇੱਕ ਕਹਿ ਸਕਦੇ ਆ ਬਿਮਾਰੀ ਦਾ ਸ਼ਿਕਾਰ ਹੋਏ ਨੇ ਕਿ ਇਹਨਾਂ ਦਾ ਜਿਹੜਾ ਇਲਾਜ ਹੈ ਉਹ ਕਰਵਾਉਣਾ ਬਹੁਤ ਔਖਾ ਹੋਇਆ। ਜਿਵੇਂ ਕਿ ਦਵਾਈ ਬੂਟੀ ਤੋਂ ਦੀ ਗੱਲ ਕਰੀਏ ਤਾਂ ਦਵਾਈਆਂ ਬਹੁਤ ਮਹਿੰਗੀਆਂ ਨੇ ਔਰ ਬੱਚਿਆਂ ਨੂੰ ਪੜ੍ਹਾਈ ਦਾ ਖਰਚੇ ਤੋਂ ਲੈ ਕੇ ਘਰ ਦਾ ਗੁਜ਼ਾਰਾ ਕਰਨ ਤੋਂ ਬੜਾ ਔਖਾ ਹੈ। ਦੋ ਬੇਟੀਆਂ ਨੇ ਇਹਨਾਂ ਦੀਆਂ, ਮਤਲਬ ਪੜ੍ਹਦੀਆਂ ਨੇ, ਪਰ ਉਹਨਾਂ ਦੀ ਫੀਸ ਦੇਣੀ ਵੀ ਇਹਨਾਂ ਲਈ ਬੜੀ ਔਖੀ ਹੋਈ ਆ, ਘਰ ਦਾ ਗੁਜ਼ਾਰਾ ਕਰਨਾ ਵੀ ਔਖਾ ਹੋਇਆ ਗਾ। ਜਿਵੇਂ ਅੱਜ ਤੁਹਾਨੂੰ ਇਸ ਵੀਰਾਂ ਦੇ ਨਾਲ ਮਿਲਾਇਆ ਹੈਗਾ, ਇਹਨਾਂ ਦੇ ਤੁਹਾਨੂੰ ਘਰ ਦੇ ਉਹ ਹਾਲਾਤ ਵੀ ਦਿਖਾਵਾਂਗੇ ਅਸੀਂ। ਤਾਂ ਤੁਹਾਨੂੰ ਦੱਸਣਾ ਸੀ, ਇਹ ਕਹਿਣਾ ਇਹ ਜ਼ਰੂਰੀ ਸਮਝਦੇ ਆਂਗੇ, ਜਿਵੇਂ ਬਹੁਤ ਸਾਰੇ ਲੋਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਨੇ। ਜੇਕਰ ਕੋਈ ਵੀ ਬੰਦਾ ਪਰਿਵਾਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਤੁਹਾਨੂੰ ਅਸੀਂ ਇਸ ਵੀਰ ਦਾ ਸਿੱਧਾ ਮੋਬਾਈਲ ਨੰਬਰ ਵੀ ਦੇਵਾਂਗੇ, ਤੁਸੀਂ ਇਹਨਾਂ ਦੀ ਸਿੱਧੀ ਮਦਦ ਵੀ ਕਰ ਸਕਦੇ ਆ। ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਇਹ ਵੀ ਸਵਾਲ ਜਾਂਦਾ ਕਿ ਲੋਕਾਂ ਦਾ ਠੱਗ ਠੱਗੀਆ ਬਣਾਇਆ ਹੋਇਆ ਵੀ ਉਹ ਲੋਕ ਪੈਸੇ ਕਿਸੇ ਹੋਰ ਜਗ੍ਹਾ 'ਤੇ ਵਰਤ ਲੈਂਦੇ ਆ। ਅਸੀਂ ਇਸ ਕਰਕੇ ਤੁਹਾਨੂੰ ਇਸ ਪਰਿਵਾਰ ਦਾ ਸਿੱਧਾ ਨੰਬਰ ਦੇਵਾਂਗੇ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਵੀ ਕਰ ਸਕਦੇ ਹੋ। ਤਾਂ ਅਸੀਂ ਤੁਹਾਡਾ ਇਹਨਾਂ ਦਾ ਅਕਾਊਂਟ ਨੰਬਰ ਵੀ ਦਿੰਦਾ, ਤੁਸੀਂ ਇਹਨਾਂ ਦੇ ਅਕਾਊਂਟ ਵਿੱਚ ਵੀ ਸਿੱਧੀ ਮਦਦ ਕਰ ਸਕਦੇ ਹੋਗੇ। ਜਿਵੇਂ ਤੁਹਾਨੂੰ ਇਸ ਪਰਿਵਾਰ ਦੇ ਹਾਲਾਤ ਦਿਖਾਏ ਨੇ, ਅਸੀਂ ਤੁਹਾਨੂੰ ਇਸ ਪਰਿਵਾਰ ਦੇ ਘਰ ਦੇ ਹਾਲਾਤ ਵੀ ਦਿਖਾਵਾਂਗੇ। ਜਾਂਦੇ ਜਾਂਦੇ ਅਸੀਂ ਕਹਿਣਾ ਇਹ ਬਹੁਤ ਜ਼ਰੂਰੀ ਸਮਝਦੇ ਹਾਂ ਕਿ ਦੋਸਤੋ, ਜਿਵੇਂ ਤੁਸੀਂ ਬਹੁਤ ਸਾਰੇ ਫਜ਼ੂਲ ਖਰਚੇ ਕਰਦੇ ਆਂਗੇ, ਕਈ ਵਾਰੀ ਆਪਾਂ ਉਹਨਾਂ ਨੂੰ ਰਹਿਤ ਕਰਕੇ ਪਰਿਵਾਰਾਂ ਦੀ ਮਦਦ ਕਰਦੇ ਹਾਂ। ਜੇਕਰ ਕੋਈ ਵੀ ਬੰਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਲੋੜਵੰਦ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਰਾਜੂ ਵੀਰ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਵੀ ਅਕਸਰ ਬਹੁਤ ਸਾਰੇ ਪਰਿਵਾਰਾਂ ਦੀ, ਲੋੜਵੰਦ ਪਰਿਵਾਰਾਂ ਦੀ ਰਾਸ਼ਨ ਤੌਰ 'ਤੇ ਮਦਦ ਕਰਵਾਈ ਆ। ਤੇ ਅਸੀਂ ਇਸ ਵੀਡੀਓ ਵਿੱਚ ਵੀ ਇਹਨਾਂ ਨੂੰ ਬੇਨਤੀ ਕੀਤੀ ਆ ਔਰ ਕਰਦੇ ਵੀ ਹਾਂ ਕਿ ਇਸ ਪਰਿਵਾਰ ਲਈ ਵੀ ਰਾਸ਼ਨ ਦਾ ਜਿਹੜਾ ਮੁਹੱਈਆ ਉਹ ਕਰਵਾਇਆ ਜਾਵੇ। ਜਿਵੇਂ ਦਾਨੀ ਸੱਜਣ ਜੋ ਰਾਜੂ ਵੀਰ ਦੀ ਮਦਦ ਕਰਦੇ ਨੇ, ਜੋ ਇਹਨਾਂ ਨੂੰ ਰਾਸ਼ਨ ਅੱਗੇ ਦਿੰਦੇ ਨੇ, ਤਾਂ ਉਹਨਾਂ ਨੂੰ ਵੀ ਰਿਕੁਐਸਟ ਹੈ ਕਿ ਇਸ ਪਰਿਵਾਰ ਦੇ ਲਈ ਵੀ ਜਿੰਨਾ ਵੀ ਉਹ ਕਰ ਸਕਦੇ ਨੇ, ਦਵਾਈ ਬੂਟੀ ਤੋਂ ਲੈ ਕੇ ਜਾਂ ਰਾਸ਼ਨ ਤੋਂ ਲੈ ਕੇ ਜੋ ਵੀ ਪਰਿਵਾਰ ਦੀ ਮਦਦ ਕਰ ਸਕਦੇ ਆ, ਉਹ ਚੜ੍ਹ ਵੱਧ ਕੇ ਮਦਦ ਜ਼ਰੂਰ ਕਰਨ। ਜਿਵੇਂ ਤੁਹਾਨੂੰ ਇਸ ਵੀਰ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਤਾਂ ਕਿ ਇਸੇ ਤਰ੍ਹਾਂ ਦੇ ਲੋੜਵੰਦ ਪਰਿਵਾਰਾਂ ਦੀਆਂ ਵੀਡੀਓ ਲੈ ਕੇ ਤੁਹਾਡੇ ਤੱਕ ਅਸੀਂ ਜਲਦੀ ਪਹੁੰਚਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Janta di awaz ਟੀਵੀ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਬੇਨਤੀ ਹੈਗੀ, ਅੱਜ ਸਾਡੇ ਕੋਲੇ ਲੋੜਵੰਦ ਪਰਿਵਾਰ ਆ ਜਿਹੜਾ ਪਿੰਡ ਬਦਰੇ ਤੋਂ ਪਹੁੰਚਿਆ ਹੋਇਆ। ਇਹਨਾਂ ਦੇ ਜੋ ਘਰ ਦੇ ਹਾਲਾਤ ਆ ਬਹੁਤ ਹੀ ਨਾਜ਼ੁਕ ਹੈਗੇ। ਦੋ ਬੇਟੀਆਂ ਨੇ ਛੋਟੀਆਂ, ਘਰ 'ਚ ਕੋਈ ਕਮਾਈ ਦਾ ਸਾਧਨ ਨਹੀਂ। ਬਾਈ ਜੀ ਆ, ਇਹਨਾਂ ਦਾ ਵੀ ਇਲਾਜ ਚੱਲ ਰਿਹਾ ਅਤੇ ਇਹਨਾਂ ਦੇ ਜੋ ਧਰਮ ਪਤਨੀ ਆ, ਉਹਨਾਂ ਦਾ ਵੀ ਇਲਾਜ ਚੱਲ ਰਿਹਾ ਅਤੇ ਘਰ ਦੇ ਜਿਹੜੇ ਹਾਲਾਤ ਆ ਬਹੁਤ ਹੀ ਨਾਜ਼ੁਕ ਬਣੇ ਹੋਏ ਹੈਗੇ।
ਅਸੀਂ ਜਿੰਨੇ ਵੀ NRI ਭਰਾ ਗੇ ਜਾਂ ਕੋਈ ਸੰਸਥਾਵਾਂ ਜਿਹੜੀਆਂ ਵੀ ਹੈਗੀਆਂ ਨੇ, ਉਹਨਾਂ ਨੂੰ ਅਸੀਂ ਬੇਨਤੀ ਆ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਅਤੇ ਘਰ ਦੇ ਰਾਸ਼ਨ ਦਾ ਵੀ ਬਹੁਤ ਔਖਾ ਹੋਇਆ ਪਿਆ ਗਾ, ਵੀ ਇਹੋ ਜਿਹੇ ਹਾਲਾਤ ਆ ਵੀ ਜਿਹੜੀ ਇਹ ਧਰਤੀ ਹੈ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ। ਪਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਵੀ ਇਸ ਧਰਤੀ 'ਤੇ ਕੋਈ ਵੀ ਇਨਸਾਨ ਢਿੱਡੋਂ ਭੁੱਖਾ ਨਾ ਸੋਵੇ। ਲੋੜਵੰਦ ਆ ਜਿਹੜਾ, ਉਹਨਾਂ ਦੀ ਮਦਦ ਲਈ ਅਸੀਂ ਹਰ ਵਾਰ ਵੀਡੀਓ ਬਣਾ ਕੇ ਜਾਂ ਪਾਉਂਦੇ ਹੈਗੇ। ਜੋ ਵੀ ਸਾਨੂੰ ਸਹਾਇਤਾ ਇਹਨਾਂ ਦੇ ਦਿੰਦਾ ਹੈਗਾ, ਉਹ ਅਸੀਂ ਉਹਨਾਂ ਲੋੜਵੰਦਾਂ ਤੱਕ ਪਹੁੰਚਾਉਂਦੇ ਹਾਂ ਅਤੇ ਪਹੁੰਚਾਉਂਦੇ ਰਵਾਂਗੇ। ਅਤੇ ਇਹ ਬਾਈ ਜੀ ਪਹੁੰਚੇ ਆ ਪਿੰਡ ਬਦਰੇ ਤੋਂ ਆਗੇ ਅਤੇ ਇਹਨਾਂ ਦੀਆਂ ਦੋ ਬੇਟੀਆਂ ਨੇਗੀਆਂ। ਹਾਂਜੀ। ਅਤੇ ਅਸੀਂ ਹੋਰ ਵੀ ਬੇਨਤੀ ਕਰਦੇ ਹਾਂ ਕਿ ਕੋਈ ਵੀ ਪਿੰਡਾਂ ਦੇ ਵਿੱਚੋਂ ਪਾਰਟੀ ਬਾਜ਼ੀਆਂ ਨੂੰ ਛੱਡ ਕੇ, ਅਸੀਂ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਜਿਹੜੀ ਸੇਵਾ ਗੀ ਇਹ ਕਰਦੇ ਹੈਗੇ ਅਤੇ ਹੋਰਾਂ ਨੂੰ ਵੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹਨਾਂ ਬਾਈ ਹੁਣਾਂ ਦੀ ਮਦਦ ਕੀਤੀ ਜਾਵੇ। ਭੈਣ ਹੈਗੀ, ਇਹ ਵੀ ਬਿਮਾਰ, ਇਹਨਾਂ ਦਾ ਵੀ ਇਲਾਜ ਚੱਲਦਾ। ਬੱਚੀਆਂ ਨੇ ਦੋ ਜਿਹੜੀਆਂ, ਉਹ ਵੀ ਬਿਮਾਰ ਰਹਿੰਦੀਆਂ ਨੇ, ਉਹਨਾਂ ਦਾ ਵੀ ਇਲਾਜ ਚੱਲਦਾ ਅਤੇ ਬਹੁਤ ਘਰ ਦੇ ਹਾਲਾਤ ਆ ਜਿਹੜੇ ਨਾਜ਼ੁਕ ਬਣੇ ਹੋਏ ਹੈਗੇ। ਸਾਡੀ ਗੁਜ਼ਾਰਿਸ਼ ਆ ਵੀ ਇਹਨਾਂ ਦੀ ਬਹੁਤ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਅਤੇ NRI ਭਰਾ ਜਾਂ ਸਮਾਜ ਸੇਵੀ ਸੰਸਥਾ ਉਹ ਇਹੋ ਜਿਹੇ ਪਰਿਵਾਰਾਂ ਦੀ ਹੈ ਕਿ ਗੁਰਸਿੱਖ ਵੀਰ ਹੈਗਾ ਅਤੇ ਇਹਨਾਂ ਦੀ ਜ਼ਰੂਰ ਬਾਂਹ ਫੜੀ ਜਾਵੇ। ਸਾਰਿਆਂ ਨੂੰ ਬੇਨਤੀ ਆ। ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।